ਮਿੰਟੂ ਜੀ, ਇੱਕ ਵੀਰ ਦਾ ਉੱਪਰਲੇ ਪਾਸੇ ਕਮੈਂਟ ਆਉਂਦਾ ਪਿਆ ਸੀਗਾ ਜੀ, ਤਾਂ ਉਹ ਕਹਿੰਦੇ ਪਏ ਆ ਪੰਜਾਬ ਸਰਕਾਰ ਬਾਰੇ ਜੀ।
ਜੀ।
ਉਹ ਦਰਅਸਲ ਉਹਨਾਂ ਦਾ ਕਮੈਂਟ ਹੈ ਜੀ, ਅਰਪਿੰਦਰ ਸਿੰਘ ਆ, ਇਹ ਕਹਿੰਦੇ ਜੀ ਕਿ ਵੀ ਹੈ ਕੀ ਇਹ ਗੱਲ ਨਾ, ਕਹਿੰਦੇ ਕਿ ਮਾਨ ਸਾਹਿਬ ਨੇ ਜਿਹੜੇ ਉਹ ਨਹਿਰੀ ਵਿਭਾਗ ਦੇ ਪਟਵਾਰੀਆਂ ਦੇ ਉੱਤੇ ਦਬਾਅ ਬਣਾ ਰਹੇ ਆ ਕਿ ਰਿਪੋਰਟਾਂ ਦਿਓ ਬਾਈ, ਸਾਰੇ ਪੰਜਾਬ ਦੇ ਵਿੱਚ ਪਾਣੀ ਜਾਣ ਲੱਗ ਗਿਆ। ਇੱਕ ਦੋ ਕਹਿੰਦੇ ਕਿ ਦੋ ਖੂਹ ਮੰਨੇ ਨਹੀਂ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ।
ਬਠਿੰਡੇ ਬਠਿੰਡਿਓਂ ਵੀ ਇੱਕ ਭੇਜਿਆ ਗਿਆ ਮੇਰੇ ਖਿਆਲ ਦੇ ਨਾਲ, ਉਹ ਪਠਾਨਕੋਟ ਵਾਲੀ ਸਾਈਡ।
ਅੱਛਾ ਜੀ,
ਹਾਂਜੀ ਬਿਲਕੁਲ ਹੋਇਆ।
ਚਲੋ ਆਮ ਘਰਾਂ ਦੇ ਮੁੰਡੇ ਆ ਜੀ।
ਮੈਨੂੰ ਵੀ ਫੋਨ ਆਇਆ ਸੀ ਕਿਸੇ Patwari ਦਾ, ਮੈਨੂੰ ਨਹਿਰੀ Patwari ਦਾ ਫੋਨ ਆਇਆ ਸੀਗਾ, ਉਹਨੇ ਵੀ ਇਹੋ ਗੱਲ ਕਹੀ ਸੀ। ਹੁਣ ਮੈਂ ਚਲੋ ਨਾਂ ਜਾਂ ਜ਼ਿਲ੍ਹਾ ਰਿਵੀਲ ਨਹੀਂ ਕਰੂੰਗਾ, ਤਾਂ ਗੱਲ ਇਹ ਹੈ ਕਿ ਦੇਖੋ ਤੁਸੀਂ ਦੇਖਿਆ ਹੋਣਾ ਇਹਨਾਂ ਨੇ ਜਿਹੜਾ ਜ਼ਿਲ੍ਹਾ ਕੈਡਰ ਸਿਸਟਮ ਸੀ ਉਹ ਤੋੜਿਆ, ਉਹ ਇਸੇ ਵਾਸਤੇ ਤੋੜਿਆ ਸੀਗਾ।
ਜੀ। ਨਹੀਂ ਨਹੀਂ, ਚਲੋ ਕਰਨਾ ਵੀ ਨਹੀਂ ਚਾਹੀਦਾ, ਵਿਚਾਰਿਆਂ ਦੀ ਨੌਕਰੀ ਦਾ ਸਵਾਲ ਹੈ ਜੀ। ਜੀ
ਆਪਣੇ ਬੰਦਿਆਂ ਨੇ ਪਟਵਾਰੀਆਂ ਨੂੰ, ਚਲੋ ਸਾਰੇ Patwari ਠੀਕ ਨਹੀਂ ਹੁੰਦੇ, ਸਾਰੇ Patwari ਗਲਤ ਵੀ ਨਹੀਂ ਹੁੰਦੇ ਯਾਰ।
ਹਾਂ ਜੀ।
ਅੱਛਾ, ਅਸੀਂ ਜਿਵੇਂ ਪੁਲਿਸ ਨੂੰ ਪਹਿਲਾਂ ਬਦਨਾਮ ਕੀਤਾ, ਮਤਲਬ ਕਿ ਹਰੇਕ ਮਾਮਲੇ 'ਚ ਵੀ ਸਰਕਾਰ ਨੂੰ ਬਰੀ ਕਰ ਦੇਣਾ, ਪੁਲਿਸ ਨੂੰ ਗਾਲਾਂ ਕੱਢ ਦੇਣੀਆਂ, ਜਿਨ੍ਹਾਂ ਨੇ ਕਰਵਾਉਣਾ, ਜਿਨ੍ਹਾਂ ਨੇ ਸੁਧਾਰਨਾ ਉਹ ਉਹਦਾ ਕੋਈ ਜ਼ਿਕਰ ਨਹੀਂ।
ਉਹਨਾਂ ਦਾ ਕੋਈ ਜ਼ਿਕਰ ਹੀ ਨਹੀਂ
Patwari ਵੀ ਜਿੱਥੇ ਮਤਲਬ ਕਿ ਨਲਾਇਕੀ ਕਰਦੇ, ਉਹ ਸੁਧਾਰਨ ਦਾ ਜ਼ਿੰਮਾ ਤੇ ਇਹਨਾਂ ਦਾ ਹੀ ਆ। ਅੱਛਾ, ਉਹ ਜ਼ਿਲ੍ਹਾ ਕੈਡਰ ਤੋੜ ਕੇ ਜਥੇਬੰਦਕ ਤੌਰ ਤੇ ਇਹਨਾਂ ਨੂੰ ਕਮਜ਼ੋਰ ਕਰ ਦਿੱਤਾ, ਤਾਂ ਉਹਦੇ ਨਾਲ ਕੀ ਹੈ ਕਿ ਆਹੀ ਕੁਛ ਆ ਕਿ ਇੱਕ ਥਾਂ ਤੋਂ ਚੁੱਕ ਕੇ ਅੱਗੇ ਜ਼ਿਲ੍ਹਾ, ਤੁਸੀਂ ਦੇਖੋ ਡੀਸੀ ਬਦਲਦਾ ਸੀ ਵੱਧ ਤੋਂ ਵੱਧ, ਡੀਸੀ ਤੱਕ ਤਾਕਤ ਸੀਗੀ, ਹੁਣ ਉਹ ਜਿੱਥੇ ਮਰਜ਼ੀ ਸੁੱਟ ਦਿੰਦੇ ਨੇ। ਤੇ ਉਹ ਸਾਰਾ ਕੁਝ ਜਿਹੜਾ ਹੈ ਉਹ ਇਸ ਤਰ੍ਹਾਂ ਹੈ ਕਿ ਇੱਥੇ ਕ੍ਰਿਸ਼ਨ ਕੁਮਾਰ ਬੈਠਾ, ਪਤਾ ਨਹੀਂ ਕ੍ਰਿਸ਼ਨ ਕੁਮਾਰ ਹੁਣ ਕਿਸ ਤਰ੍ਹਾਂ ਦਾ ਹੋ ਗਿਆ। ਪਹਿਲਾਂ ਕਹਿ ਲਓ ਕਿ ਕਦੇ-ਕਦੇ ਕ੍ਰਿਸ਼ਨ ਕਨ੍ਹਈਆ ਦੀ ਵੀ ਇੱਕ ਨਾ ਮਿਸਾਲ ਦਿੱਤੀ ਜਾਂਦੀ ਸੀ, ਕਨ੍ਹਈਆ ਮਤਲਬ ਕਿ ਕਾਹਨ ਸਿੰਘ ਪੰਨੂ ਤੇ ਕ੍ਰਿਸ਼ਨ ਕਿਸ਼ਨ ਮਤਲਬ ਕ੍ਰਿਸ਼ਨ ਕੁਮਾਰ, ਦੋ ਐਸੇ ਅਫਸਰ ਸੀ ਦੱਸਦੇ ਕਿ ਪੰਜਾਬ ਦੇ ਕੋਲ ਜਿਨ੍ਹਾਂ ਦੀ ਕਹਿ ਲਓ ਕਿ ਪੂਰੀ ਤੂਤੀ ਬੋਲਦੀ ਸੀ ਇੰਡੀਆ 'ਚ ਕਿ ਦੋ ਕੰਮ ਕਰਦੇ ਆ ਯਾਰ।
ਜੀ।
ਅੱਜ ਅੱਜ ਦੀ ਤਰੀਕ 'ਚ ਪਹਿਲਾਂ ਤੁਸੀਂ ਦੇਖਿਆ ਹੋਣਾ ਸਿੱਖਿਆ ਮਹਿਕਮੇ 'ਚ ਵੀ ਇਹੋ ਰੌਲਾ ਰਿਹਾ, ਹਾਲਾਂਕਿ ਇਹਨਾਂ ਦੇ ਸਪੋਰਟਰ ਜਿਹੜੇ ਹੈਗੇ ਆ ਉਹ ਬਹੁਤ ਸਪੋਰਟ ਕਰਦੇ ਸੀ ਇਹਨਾਂ ਨੂੰ, ਪਰ ਜਿਹੜੇ ਮੁਖਾਲਫ ਸੀਗੇ ਉਹਨਾਂ ਨੇ ਮੁਖਾਲਫਤ ਵੀ ਬਹੁਤ ਕੀਤੀ ਇਹਨਾਂ ਦੇ ਕੰਮਾਂ ਕਾਰਾਂ ਨੂੰ, ਕਿਉਂਕਿ ਆਪਾਂ ਹੁਣ ਕੋਈ ਸਿੱਖਿਆ ਮਾਹਰ ਨਹੀਂ ਹੈ, ਇਹ ਤੇ ਕੋਈ ਸਿੱਖਿਆ ਮਾਹਰ ਤੁਹਾਨੂੰ ਦੱਸ ਸਕਦਾ ਤਕਨੀਕੀ ਤੌਰ ਤੇ।
ਜੀ। ਜੀ
ਹੁਣ ਇਹ ਆ ਗਏ ਨੇ ਸਿੰਚਾਈ 'ਚ, ਸਿੰਚਾਈ 'ਚ ਇਹ ਧੱਕੇ ਨਾਲ ਹੀ ਕਹੀ ਜਾਂਦੇ ਆ ਕਿ ਬਈ ਤੁਸੀਂ ਕਹੋ। ਹੁਣ ਆਪਣਾ ਦੇਖੋ, ਜਦੋਂ ਮੈਂ ਜੰਮਿਆ ਸੀਗਾ ਮੇਰੇ ਪਿੰਡ ਹੀ ਇੰਨੇ ਟਿੱਬੇ ਸੀ, ਗੱਲ ਹੀ ਛੱਡ ਦਿਓ, ਠੀਕ ਹੈ ਜੀ, ਗੱਲ ਛੱਡ ਦਿਓ। ਅੱਜ ਉੱਥੇ ਹੁਣ ਟਿੱਬੇ ਜਿਹੜੇ ਆ ਬਿਲਕੁਲ, ਮੈਂ ਅੱਗੇ ਇੱਕ ਦਿਨ ਮੈਂ ਆਖਿਆ ਵੀਡੀਓ ਹੀ ਬਣਾ ਲਵਾਂ, ਪਤਾ ਨਹੀਂ ਮੇਰੀ ਮਤਲਬ ਕਿ ਇਸ ਬਚੀ ਖੁਚੀ ਜ਼ਿੰਦਗੀ 'ਚ ਇਹ ਸਾਰੇ ਟਿੱਬੇ ਖਤਮ ਹੋ ਜਾਣੇ ਆ, ਤੇ ਯਾਦਗਾਰ ਰੱਖ ਲਵਾਂਗਾ ਆਪਦੇ ਕੋਲ। ਬਣਾਈ ਨਹੀਂ ਮੈਂ, ਕਿਸੇ ਦਿਨ ਬਣਾਉਂਗਾ ਕਿ ਅਸੀਂ ਟਿੱਬਿਆਂ 'ਚ ਜੰਮੇ ਪਲੇ, ਅੱਜ ਟਿੱਬੇ ਜਿਹੜੇ ਸਾਡੇ ਵੇਂਦੇ ਵੇਂਦੇ ਖਤਮ ਹੋ ਗਏ।
ਜੀ
ਉਹ ਸਾਰਾ ਏਰੀਆ ਜਿਹੜਾ ਸੀਗਾ ਏਰੀਆ ਜਿਹੜਾ ਸੀਗਾ ਉਹ ਬਰਾਨੀ ਤੋਂ ਹੋ ਗਿਆ ਨਹਿਰੀ ਹੋ ਗਿਆ ਨਾ, ਯਾਨੀ ਉਹਨੂੰ ਪਾਣੀ ਪੈਣ ਲੱਗ ਗਿਆ।
ਹਾਂਜੀ,
ਕੀ ਪਿੱਛੋਂ ਵਧਾ ਕੇ ਪਾਣੀ ਦਿੱਤਾ ਗਿਆ ਸਾਡੇ ਪਿੰਡ ਨੂੰ?
ਸਾਡਾ ਪਿੰਡ ਤੇ ਟੈਲ ਤੇ ਰਕਬੇ ਦੇ ਹਿਸਾਬ ਨਾਲ, ਮਤਲਬ ਕਿ ਉਹ ਜਿੱਦਾਂ ਹੁਣ ਜੇ ਉਹ ਹੁਣ ਪਾਣੀ ਮੋਟਰ ਦਾ ਲੱਗ ਰਿਹਾ, ਪਾਣੀ ਤਾਂ ਬਹੁਤੀਆਂ ਥਾਵਾਂ ਤੇ ਮੋਟਰ ਦਾ ਲੱਗ ਰਿਹਾ ਉਹਨਾਂ ਟਿੱਬਿਆਂ 'ਚ
ਜੀ। ਜੀ,
ਜਾਂ ਕੋਈ ਹੋਰ ਜੁਗਾੜ ਕੀਤਾ ਜਾ ਰਿਹਾ। ਚਲੋ ਕੁਛ ਤਾਂ ਪਾਣੀ ਬਚ ਵੀ ਗਿਆ, ਪਰ ਜੇ ਹੁਣ ਉਹਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਆਪਾਂ ਇਹ ਦੇਖ ਲਈਏ ਕਿ ਜਿੱਥੇ ਵੀ ਪਾਣੀ ਲੱਗਦਾ ਤੇ ਤੁਸੀਂ ਉਹਨੂੰ ਉਸ ਰਕਬੇ 'ਚ ਲੈ ਆਓ, ਤਾਂ ਇਹਦਾ ਮਤਲਬ ਤੇ ਇਹ ਆ ਕਿ ਇੱਕ ਦਿਨ ਫਿਰ ਤੁਸੀਂ ਜੇ ਐਸ ਵਾਈ ਐਲ ਕੱਢਣੀ ਆ ਤਾਂ ਤੁਹਾਡਾ ਹੀ ਡਾਟਾ ਤੁਹਾਡੇ ਬਰਖਲਾਫ ਜਾਏਗਾ ਕਿ ਤੁਹਾਡੇ ਕੋਲ ਤੇ ਇੰਨਾ ਪਾਣੀ ਪਹੁੰਚਦਾ ਹੈ।
ਹਾਂ, ਤੁਹਾਡੇ ਕੋਲ ਤਾਂ ਸਰਪਲਸ ਹੈ, ਤੁਹਾਡੇ ਕੋਲ ਤਾਂ ਹੈਗੀ ਹੈ ਨਾ ਰੀਚ।
ਜਿਹੜੇ ਬੰਦੇ Patwari ਤੋਂ ਵੱਧ ਫੀਲਡ ਦੀ ਜਾਣਕਾਰੀ ਕਿਹਦੇ ਕੋਲ ਆ? ਸ਼ਾਇਦ ਆਪਣੇ ਕੋਲ ਵੀ ਨਹੀਂ ਹੋਏਗੀ।
ਜੀ।
ਬਾਬਾ ਜੀ, ਬੇਸ਼ੱਕ ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਵਟਾਂ 'ਤੇ ਰਹਿੰਦੇ ਹਾਂ, Patwari ਨੂੰ ਕੱਲੇ ਕੱਲੇ ਘਰ ਬਾਰੇ ਪਤਾ ਹੁੰਦਾ ਹੈ, ਕੱਲੇ ਕੱਲੇ ਘਰ ਦੀ ਖੱਤੀ ਬਾਰੇ ਪਤਾ ਹੁੰਦਾ ਹੈ, ਸਾਰੀ ਕੁੱਤਰ ਬਾਰੇ ਪਤਾ ਹੁੰਦਾ, ਸਾਰੇ ਕਿੱਲਿਆਂ ਬਾਰੇ, ਜੋ ਵੀ ਹੈ। ਪਰ ਜੇ ਤੁਸੀਂ ਇੱਦਾਂ ਧੱਕੇ ਨਾਲ, ਇਹ ਪਹਿਲਾ ਕਮੈਂਟ ਨਹੀਂ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਨੂੰ ਫੋਨ ਕੀਤਾ ਖੁਦ ਇੱਕ Patwari ਨੇ। ਫਿਰ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਬਠਿੰਡੇ ਵਾਲਾ ਰੌਲਾ ਪਿਆ, ਇਹਦਾ ਮਤਲਬ ਹੈ ਕਿ ਇਹਨਾਂ ਨੂੰ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਭਾਈ ਤੁਸੀਂ ਅੰਕੜੇ ਵਧਾਓ। ਅੰਕੜੇ ਕੀ, ਕ੍ਰਿਸ਼ਨ ਕੁਮਾਰ ਨੂੰ ਬਸ ਇੱਕੋ ਹੈ ਕਿ ਬਈ ਹਮ ਤੋਂ ਹਮ ਹੀ ਹੈ। ਤੇ ਇਹ ਅੰਕੜੇਬਾਜ਼ੀ ਹੈ ਨਾ ਜਿਹੜੀ, ਇਹ ਪੰਜਾਬ ਦੇ ਹਿੱਤਕਾਰੀ ਨਹੀਂ ਜਾਏਗੀ।
ਜੀ।
ਪਰ ਇਹਨਾਂ ਨੇ ਜਾਗਣਾ ਹੀ ਨਹੀਂ ਹੈ, ਇਹ ਸਰਕਾਰ ਨਹੀਂ, ਇਹ ਸਰਕਾਰ ਤੇ ਬਸ ਤੁਹਾਨੂੰ ਪਤਾ ਹੀ ਆ, ਇਹਨਾਂ ਦੀ ਤੇ ਆਪਣੀ ਡਫਲੀ ਤੇ ਆਪਣੇ ਰਾਗ ਨੇ ਜ਼ਰੂਰ।
ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ। ਅੱਜ ਤਾਂ ਤੁਸੀਂ ਉਹ ਅੰਕੜਿਆਂ ਨਾਲ ਬੇਸ਼ੱਕ ਫਾਇਦਾ ਖੱਟ ਲਓ, ਬੱਲੇ ਬੱਲੇ ਕਰਾ ਲਓ, ਪਰ ਆਉਣ ਵਾਲੇ ਟਾਈਮ ਦੇ ਵਿੱਚ ਉਹੀ ਡਾਟਾਬੇਸ ਤੁਹਾਡੇ ਲਈ ਜਿਹੜਾ ਉਹ ਨੁਕਸਾਨਦਾਇਕ ਹੋਏ।
ਹਾਂਜੀ, ਬਿਲਕੁਲ ਬਿਲਕੁਲ। ਜਦ ਕਿ ਨਹਿਰੀ ਪਾਣੀ ਜਿਹੜਾ ਹੈ ਨਾ, ਓਵਰਆਲ ਜੇ ਤੁਸੀਂ ਦੇਖੋਗੇ ਮਾਨ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਸਤਾਈ ਕੁ ਫੀਸਦ ਲੱਗਦਾ ਸੀਗਾ ਰਕਬੇ 'ਚ, ਰਕਬੇ ਦੇ ਹਿਸਾਬ।
ਜੀ ਜੀ
ਚਲੋ ਇਹਨਾਂ ਨੇ ਵੱਧ ਘੱਟ ਕਰਕੇ ਕੋਈ ਤੇਰਾਂ ਹੋਰ ਵਧਾ ਲਿਆ ਹੋਊਗਾ, ਬਹੁਤ ਹੈ ਤੇਰਾਂ। ਪਰ ਹੁਣ ਤੁਸੀਂ ਚਾਲੀ ਤੋਂ ਜੇ ਸੱਤਰ ਕਰ ਰਹੇ ਹੋ ਕਾਗਜ਼ਾਂ ਦਾ ਢਿੱਡ ਭਰ ਕੇ, ਤੇ ਉਹ ਤੇ ਕਿਤੇ ਨਾ ਕਿਤੇ ਕਹਿ ਲਓ ਕਿ ਫਿਰ ਸੋਚਣ ਵਿਚਾਰਨ ਦਾ ਵਿਸ਼ਾ ਹੈ।
ਜੀ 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 ਗੱਲ ਬਿਲਕੁਲ ਠੀਕ ਹੈ ਜੀ ਤੁਹਾਡੀ। ਤਾਂ ਇੱਧਰਲੇ ਪਾਸੇ ਤੋਂ ਇੱਕ ਵੀਰ ਹੋਰ ਆ, ਉੱਪਰਲੇ ਪਾਸੇ ਉਹ ਵੀ ਕਮੈਂਟ ਕਰਦੇ ਪਏ ਸੈਟ ਜੀ, ਉਹ ਕਹਿੰਦੇ ਸੀ ਕਿ ਵੀ ਮਾਨ ਸਾਹਿਬ ਇਹ ਗੱਲ ਨੂੰ ਸਮਝ ਨਹੀਂ ਰਹੇ ਕਿ ਵੀ ਅੰਕੜੇ ਜਾਣਗੇ ਕਿਹੜੇ ਪਾਸੇ ਨੂੰ ਜੀ। ਜਗਵਿੰਦਰ ਜੀ ਧੰਨਵਾਦ, ਜਗਵਿੰਦਰ ਨਾਇਲ ਜੀ ਧੰਨਵਾਦ, ਤੁਸੀਂ ਕੰਟਰੀਬਿਊਟ ਕੀਤਾ ਜੀ।